ਰੋਟਰੀ ਕਲੱਬ ਜਲਾਲਾਬਾਦ ਦੇ ਵੱਲੋਂ ਅੱਜ ਪਿੰਡ ਖੁੜੰਜ ਦੇ ਵਿੱਚ ਮੁਫਤ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਲਗਾਏ ਗਏ ਇਸ ਕੈਂਪ ਦੇ ਵਿੱਚ ਰੋਟਰੀ ਕਲੱਬ ਜਲਾਲਾਬਾਦ ਦੇ ਡਾਇਰੈਕਟਰ ਜਸਰਤ ਸਿੰਘ ਸੰਧੂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦੇ ਇਸ ਕੈਂਪ ਦੇ ਵਿੱਚ Genius Institute of Dental Research College Firozpur ਦੀ ਡਾਕਟਰਾਂ ਦੀ ਟੀਮ ਦੇ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਆਏ ਹੋਏ ਮਰੀਜ਼ਾਂ ਦੇ ਦੰਦਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਰੋਟਰੀ ਕਲੱਬ ਜਲਾਲਾਬਾਦ ਦੇ ਡਾਇਰੈਕਟਰ ਜਸਰਤ ਸਿੰਘ ਸੰਧੂ ਨੇ ਕਿਹਾ, ਇਹ ਦੰਦਾਂ ਦਾ ਮੁਫਤ ਚੈੱਕਅਪ ਕੈਂਪ ਰੋਟਰੀ ਕਲੱਬ ਜਲਾਲਾਬਾਦ ਦੇ ਸਹਿਯੋਗ ਨਾਲ ਪਿੰਡ ਖੁੜੰਜ ਵਿੱਚ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਅੱਜ ਦੇ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ ਗਿਆ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਰੋਟਰੀ ਕਲੱਬ ਜਲਾਲਾਬਾਦ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕੈਂਪ ਲਾ ਕੇ ਲੋਕਾਂ ਨੂੰ ਲਾਹਾ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅੱਜ ਦੇ ਇਸ ਕੈਂਪ ਦੇ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਤਕਸੀਮ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਅੱਜ ਦੇ ਇਸ ਲਗਾਏ ਗਏ ਕੈਂਪ ਦੇ ਵਿੱਚ PHC Jandwala Bhime ਸ਼ਾਹ ਦੇ ਅਧੀਨ ਆਉਂਦੇ ਸਬ ਸੈਂਟਰ ਖੜੰਜ ਦੇ ਵੱਲੋਂ ਜਨਰਲ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ ਗਿਆ। ਇਸ ਮੌਕੇ ਰੋਟਰੀ ਕਲੱਬ ਦੇ ਪ੍ਰਧਾਨ ਭੁਪਿੰਦਰ ਸਿੰਘ, ਪ੍ਰੋਜੈਕਟ ਇੰਚਾਰਜ ਗੁਰਪ੍ਰੀਤ ਸਿੰਘ ਬੱਬਰ, ਅਮਨਦੀਪ ਸਿੰਘ, ਰਾਜਪ੍ਰੀਤ ਸਿੰਘ ਗਿੱਲ, ਸਤਵੰਤ ਸਿੰਘ ਮਾਨ, ਰੇਸ਼ਮ ਸਿੰਘ ਗਿੱਲ, ਜਸਵੀਰ ਸਿੰਘ ਗਿੱਲ ਤੋਂ ਇਲਾਵਾ ਆਈ ਹੋਈ ਡਾਕਟਰਾਂ ਦੀ ਟੀਮ ਦੇ ਵਿੱਚ ਡਾਕਟਰ ਗਗਨਦੀਪ, ਡਾਕਟਰ ਰਾਹੁਲ, ਅੰਕਿਤਾ ਕੌਸ਼ਲ, ਸ਼ਰੀਆ ਅੰਚਲ, ਗੌਤ ਵਿਸ਼ਾਖਾ, ਵਰਿੰਦਾ, ਜਾਸਿਕਾ ਦੇ ਨਾਲ ਨਾਲ ਰਣਜੀਤ ਸਿੰਘ ਅਤੇ ਮਨਜੀਤ ਸਿੰਘ ਵੀ ਹਾਜ਼ਰ ਸਨ। ਇਸ ਦੇ ਨਾਲ ਹੀ PHC Jandwala Bhime ਸ਼ਾਹ ਦੀ ਟੀਮ ਦੇ ਵਿੱਚ ਸੁਮਨ ਕੁਮਾਰ, ਬਲਾਕ SI Jaspreet Kaur, CHO Jaspal Singh, MPHW Amandeep Kaur, MPHW Vinod Kumar, ward attendant ਅਤੇ ਪਰਮਜੀਤ ਕੌਰ ਆਸ਼ਾ ਵਰਕਰ ਵੀ ਹਾਜ਼ਰ ਸਨ। ਤੁਹਾਨੂੰ ਦੱਸ ਦਿੰਦੇ ਕਿ ਲਗਾਏ ਗਏ ਇਸ ਕੈਂਪ ਦੇ ਵਿੱਚ ਆਈ ਹੋਈ ਸਮੁੱਚੀ ਟੀਮ ਨੂੰ ਰੋਟਰੀ ਕਲੱਬ ਜਲਾਲਾਬਾਦ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਦਾ ਇਹ ਕੈਂਪ ਸਾਡੇ ਨਗਰ ਪਿੰਡ ਖੁੜੰਜ ਵਿਖੇ Genesis Institute of Dental Sciences Firozpur ਵੱਲੋਂ ਜੋ ਲਗਾਇਆ ਗਿਆ ਹੈ, ਜਿਹਨੂੰ ਰੋਟਰੀ ਕਲੱਬ ਜਲਾਲਾਬਾਦ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਮੈਂ ਸਮਝਦਾ ਕਿ ਇਹ ਇੱਕ ਬਹੁਤ ਹੀ ਨੇਕ ਉਪਰਾਲਾ ਹੈ, ਕਿਉਂਕਿ ਜੋ ਵੀ ਲੋੜਵੰਦ ਬਜ਼ੁਰਗ, ਮਾਤਾਵਾਂ, ਸਾਡੇ ਭਰਾ ਜਿਹੜੇ ਪਹੁੰਚ ਨਹੀਂ ਸਕਦੇ, ਜਿਹੜੇ ਸ਼ਹਿਰ ਤੱਕ ਪਹੁੰਚ ਨਹੀਂ ਕਰ ਸਕਦੇ, ਚਾਹੇ ਆਰਥਿਕ ਤੌਰ ਤੇ ਹੋਵੇ, ਚਾਹੇ ਕੋਈ ਆਪਦਾ ਫਿਜ਼ੀਕਲ ਤੌਰ ਤੇ, ਤਾਂ ਉਹਨਾਂ ਲਈ ਇੱਕ ਫ੍ਰੀ ਚ ਡੈਂਟਲ ਚੈੱਕਅਪ ਕੈਂਪ ਹੈ, ਜਿਹਦੇ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਤੇ ਫੋਲੋ ਅਪ ਉਸ ਤੋਂ ਬਾਅਦ ਵੀ ਇਹਦਾ ਕੀਤਾ ਜਾਊਗਾ ਤੇ ਇੱਕ ਸੇਧ ਦਿੱਤੀ ਜਾਊਗੀ ਵੀ ਅੱਗੇ ਆਪਦੇ ਜੋ ਵੀ ਟਰੀਟਮੈਂਟ ਹੈ ਕਿਸ ਤਰੀਕੇ ਨਾਲ ਕਰਨਾ ਹੈ। ਮੈਂ ਸਮਝਦਾ ਕਿ ਇਹ ਬਹੁਤ ਨੇਕ ਉਪਰਾਲਾ ਹੈ ਤੇ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ ਹੈ, ਜੋ ਕਿ ਇੱਕ ਸਮਾਜ ਸੇਵੀ ਤੌਰ ਤੇ ਤੇ ਇੱਕ ਸਮਾਜ ਭਲਾਈ ਦੇ ਕੰਮ ਹੈ।
ਅੱਜ ਰੋਟਰੀ ਕਲੱਬ ਜਲਾਲਾਬਾਦ ਵੱਲੋਂ ਪਿੰਡ ਖੁੜੰਜ ਦੇ ਗੁਰਦੁਆਰਾ ਸਾਹਿਬ ਵਿਖੇ ਦੰਦਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸੇ ਕੈਂਪ ਦੌਰਾਨ ਸਾਡੀ ਸਿਹਤ ਵਿਭਾਗ ਦੀ ਟੀਮ ਵੱਲੋਂ ਆਊਟਰੀਚ ਕੈਂਪ ਔਰ ਨਾਲ ਡੇਂਗੂ, ਮਲੇਰੀਆ ਔਰ ਮੌਸਮੀ ਬਿਮਾਰੀਆਂ ਸੰਬੰਧੀ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਸੀਂ ਜੋ ਇੱਥੇ ਪੇਸ਼ੈਂਟ ਦੰਦਾਂ ਦਾ ਚੈੱਕਅਪ ਕਰਾਉਣ ਲਈ ਆ ਰਹੇ ਸਨ, ਨਾਲ ਉਹਨਾਂ ਨੂੰ ਅਸੀਂ ਬੀਪੀ ਔਰ ਸ਼ੂਗਰ ਦੀਆਂ ਦਵਾਈਆਂ ਮੁਹੱਈਆ ਕਰਵਾਈਆਂ ਔਰ ਜੋ ਮੌਸਮੀ ਬਿਮਾਰੀਆਂ ਹਨ ਔਰ ਜੋ ਡੇਂਗੂ ਮਲੇਰੀਆ ਦਾ ਸੀਜ਼ਨ ਚੱਲ ਰਿਹਾ ਹੈਗਾ, ਇਸ ਬਾਰੇ ਵੀ ਅਸੀਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਤੇ ਸੋ ਇਹ ਜੋ ਰੋਟਰੀ ਕਲੱਬ ਦੇ ਜੋ ਅਹੁਦੇਦਾਰ ਸਾਹਿਬਾਨ ਹਨ, ਮੈਂਬਰ ਸਾਹਿਬਾਨ ਹਨ, ਬਹੁਤ ਵਧੀਆ ਨਾਲ ਉਪਰਾਲਾ ਕੀਤਾ ਜਾ ਰਿਹਾ ਹੈਗਾ ਔਰ ਸਾਰੇ ਲੋਕਾਂ ਨੂੰ ਜੋ ਦੰਦਾਂ ਦੀਆਂ ਦਵਾਈਆਂ ਮੁਫਤ ਉਪਲਬਧ ਕਰਾਈਆਂ ਜਾ ਰਹੀਆਂ ਹਨ ਔਰ ਨਾਲ ਜੋ ਸਿਹਤ ਵਿਭਾਗ ਦੀ ਟੀਮ ਹੈ, ਉਹਨਾਂ ਵੱਲੋਂ ਵੀ ਜੋ ਬੀਪੀ, ਸ਼ੂਗਰ ਔਰ ਹੋਰ ਜਿਹੜੀਆਂ ਦਵਾਈਆਂ ਹਨ, ਉਹ ਸਾਰੀਆਂ ਇੱਥੇ ਲੋਕਾਂ ਨੂੰ ਮੁਫਤ ਉਪਲਬਧ ਕਰਾਈਆਂ ਜਾ ਰਹੀਆਂ ਹਨ। ਸੋ ਅਸੀਂ ਸਾਰੀ ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਅਸੀਂ ਰੋਟਰੀ ਕਲੱਬ ਵੱਲੋਂ ਜਲਾਲਾਬਾਦ ਵੱਲੋਂ ਪਿੰਡ ਖੁੜੰਜ ਵਿਖੇ ਕੈਂਪ ਲਗਾਇਆ, ਦੰਦਾਂ ਦਾ ਮੁਫਤ ਚੈੱਕਅਪ ਸਾਰਿਆਂ ਦਾ ਹੋਵੇਗਾ ਤੇ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਰੋਟਰੀ ਕਲੱਬ ਦੇ ਡਾਇਰੈਕਟਰ ਸਰਦਾਰ ਜੈਸਰ ਸਿੰਘ ਸੰਧੂ ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ ਥੱਲੇ ਜਿਹੜਾ ਇਹ ਪਿੰਡ ਚੱਕ ਖੜੰਜ ਵਿਖੇ ਅਸੀਂ ਜੋ ਕੈਂਪ ਲਗਾਇਆ ਹੈ ਤੇ ਲੋਕਾਂ ਨੂੰ ਬਹੁਤ ਹੀ ਫਾਇਦਾ ਹੋਏਗਾ ਇਹਨਾਂ ਦਾ। ਇਹਨਾਂ ਦੇ ਵਿੱਚ ਜੋ ਵੀ ਛੋਟੀ ਛੋਟੀਆਂ ਬਿਮਾਰੀਆਂ ਨੇ, ਮਲੇਰੀਆ ਹੋ ਗਿਆ, ਦੰਦਾਂ ਦਾ ਹੋ ਗਿਆ, ਉਹ ਵੀ ਦੰਦਾਂ ਦੇ ਜੋ ਵੀ ਬਿਮਾਰੀਆਂ ਨੇ, ਉਹਨਾਂ ਸਾਰਾ ਮੁਫਤ ਦਵਾਈਆਂ, ਮੁਫਤ ਇਹਨਾਂ ਦਾ ਸਾਰਾ ਚੈੱਕਅਪ ਹੋਏਗਾ ਜੀ। ਮੈਂ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਜੈਸਰ ਸਿੰਘ ਸੰਧੂ ਦਾ, ਜੋ ਕਿ ਇਹਨਾਂ ਦੀ ਰਹਿਨੁਮਾਈ ਕੈਂਪ ਲਗਾਇਆ ਅਸੀਂ ਪਿੰਡ ਖੁੜੰਜ ਵਿਖੇ। ਇਹ ਉਪਰਾਲੇ ਸਾਡੇ ਨਾਲ ਸਹਿਯੋਗ ਬਹੁਤ ਦਿੰਦੇ ਨੇ ਜੋ ਅਸੀਂ ਕੈਂਪ ਲਗਾਉਣੇ ਆ ਜੀ। ਇੰਟਰਨੈਸ਼ਨਲ ਸਾਡੀ ਸੰਸਥਾ ਹੈ ਰੋਟਰੀ ਕਲੱਬ ਜੀ।